ਸਤਿ ਸ਼੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਮੈਂ ਤੁਹਾਡੇ ਨਾਲ ਕੁਝ ਨਿੱਜੀ ਗੱਲਾਂ ਕਰਨੀਆਂ ਨੇ ਜਿਹੜੀਆਂ ਤੁਹਾਡੇ ਫਾਇਦੇ ਲਈ ਹੋਣਗੀਆਂ। ਜੇ ਤੁਸੀਂ ਮੇਰੀ ਉਮਰ ਦੇ ਹੋ, ਜੇ ਤੁਸੀਂ ਯੰਗ ਹੋ, ਤਾਂ ਤੁਹਾਡੇ ਮਾਪਿਆਂ ਦੇ ਲਈ ਕਾਫੀ ਜ਼ਿਆਦਾ ਇਹ ਗੱਲਾਂ ਫਾਇਦਾ ਦੇਣਗੀਆਂ। ਲੇਕਿਨ ਉਸ ਤੋਂ ਪਹਿਲਾਂ ਜਿਵੇਂ ਮੈਂ ਅਕਸਰ ਕਹਿਣਾ ਹੈ ਕਿ ਤੁਸੀਂ ਇਸ ਚੈਨਲ ਨੂੰ ਜੇ ਅਜੇ ਤੱਕ ਨਹੀਂ ਕੀਤਾ ਸਬਸਕ੍ਰਾਈਬ, ਤਾਂ ਪਲੀਜ਼ ਕਰ ਲਵੋ। ਦੇਖੋ, ਗੱਲ ਇਹ ਹੈ ਵੀ ਮੈਂ ਕਾਫੀ ਦਿਨਾਂ ਬਾਅਦ ਤੁਹਾਡੇ ਕੋਲ ਤੁਹਾਡੇ ਰੂਬਰੂ ਹੋ ਰਿਹਾ। ਕਿਉਂ? ਕਾਰਨ ਇਹ ਹੋਇਆ ਕਿ ਮੈਨੂੰ ਪ੍ਰੋਬਲਮ ਆਈ ਹਾਰਟ ਦੀ, ਦਿਲ ਦੀ ਸਮੱਸਿਆ ਆ ਗਈ। ਤੇ ਕਿਉਂ ਆਈ, ਇਹਦੇ 'ਚ ਤੁਹਾਡੇ ਨੁਕਤੇ ਨਿਕਲੇ ਆਉਣੇ ਨੇ। ਮੈਂ ਅਕਸਰ ਜਿਹੜਾ ਮੇਰਾ ਟੀਵੀ ਪ੍ਰੋਗਰਾਮ ਹੈ ਨਾ, ਉਹਦੇ 'ਚ ਕਹਿੰਦਾ ਸੀ ਕਿ ਭਾਈ ਠੰਡ ਬਹੁਤ ਆ, ਬਚੋ। ਪਰ ਮੈਂ ਖੁਦ ਸਕ੍ਰਿਪਟ ਤਿਆਰ ਕਰਕੇ ਸਵੇਰੇ ਸੱਤ ਵਜੇ ਇਸ ਠੰਡ ਦੇ ਵਿੱਚ ਸਾਈਕਲ ਚੱਕ ਕੇ ਨਜ਼ਦੀਕ ਇੱਕ ਪਾਰਕ ਹੈ, ਉੱਥੇ ਜਾਂਦਾ ਸੀ। ਉੱਥੇ ਕੁਝ ਪ੍ਰੋਫੈਸਰ ਦੋਸਤ ਹੁੰਦੇ ਸੀ, ਉਹਨਾਂ ਨਾਲ ਗੱਪਸ਼ਪ ਮਾਰ ਕੇ ਵੀਹ ਪੱਚੀ ਮਿੰਟ ਲਾ ਕੇ ਆਪਦਾ ਕੰਮ ਕਰਦਾ ਸੀ। ਹੁਣ ਤੁਸੀਂ ਇਹ ਦੇਖੋ, ਇੱਕ ਤਾਂ ਠੰਡ ਦਾ ਮਸਲਾ ਕਿ ਠੰਡ ਦੇ ਵਿੱਚ ਨਹੀਂ ਜਾਣਾ ਚਾਹੀਦਾ। ਸਾਡੀ ਉਮਰ ਜਿਹੜੀ ਸੱਠ ਤੋਂ ਉੱਪਰ ਨੇ, ਜਿਹੜੇ ਸ਼ੂਗਰ ਦੇ ਪੇਸ਼ੈਂਟ ਨੇ ਜਾਂ ਕੋਈ ਦਮੇ ਦੇ ਪੇਸ਼ੈਂਟ ਨੇ, ਨਹੀਂ ਜਾਣਾ ਚਾਹੀਦਾ। ਨਹੀਂ ਪਤਾ ਲੱਗਦਾ, ਮੈਂ ਬਿਲਕੁਲ ਕੋਟੀ ਪਾ ਕੇ ਜਾਂਦਾ ਸੀ, ਕੋਈ ਮੈਨੂੰ ਲੱਗਦਾ ਨਹੀਂ ਸਾਈਕਲ ਚੱਕਦਾ, ਪਰ ਮੈਨੂੰ ਇੰਡੀਕੇਸ਼ਨ ਮਿਲੀ ਨੇਚਰ ਵੱਲੋਂ। ਜਦੋਂ ਮੈਂ ਜਾਂਦਾ ਸੀ ਕਈ ਦਿਨ ਮੈਨੂੰ ਮੇਰਾ ਸਾਹ ਥੋੜ੍ਹਾ ਜਿਹਾ ਜਕੜਨ ਜਿਹੀ ਮਹਿਸੂਸ ਹੋਣੀ, ਸਾਹ ਔਖਾ ਜਿਹਾ ਹੋਣਾ, ਤੇ ਮੈਂ ਜਿਵੇਂ ਅਲੋਮ ਵਿਲੋਮ ਕਰਦੇ ਲੰਬਾ ਲੰਬਾ ਸਾਹ ਲੈ ਲੈਣਾ, ਮੈਂ ਕਹਿਣਾ ਵੀ ਠੀਕ ਹੋ ਗਿਆ। ਲੇਕਿਨ ਇਹ ਸਿਲਸਿਲਾ ਕਈ ਦਿਨ ਚੱਲਣ ਦੇ ਬਾਵਜੂਦ ਮੈਂ ਨਹੀਂ ਹਟਿਆ, ਮੈਂ ਜਾਂਦਾ ਰਿਹਾ। ਇੱਥੇ ਵੀ ਮੈਨੂੰ ਇਹੋ ਲੱਗਦਾ ਕਿ ਅਸੀਂ ਬਹੁਤ ਵਾਰ ਕਹਿ ਦਿੰਦੇ ਹਾਂ ਕਿ ਅਸੀਂ ਤਾਂ ਜਵਾਨ ਆ, ਅਸੀਂ ਤਾਂ ਜੀ ਇਹ ਹੈ, ਉਮਰ ਦਾ ਤਕਾਜ਼ਾ ਹੁੰਦਾ ਹੈ। ਨੇਚਰ ਜਿਹੜਾ ਹੈ ਤੁਹਾਨੂੰ ਇੰਡੀਕੇਸ਼ਨ ਵੀ ਦਿੰਦੀ ਹੈ, ਉਮਰ ਦੇ ਹਿਸਾਬ ਨਾਲ ਤੁਸੀਂ ਵੀ ਆਪਣੇ ਆਪ ਨੂੰ ਬਦਲਣਾ ਹੁੰਦਾ ਹੈ। ਮੈਂ ਨਹੀਂ ਬਦਲਿਆ ਨਾ, ਇਸੇ ਕਰਕੇ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ। ਖੈਰ, ਇਸ ਕਿਸਮ ਦੀ ਗੱਲ ਜਦੋਂ ਮੈਂ ਕਈ ਦਿਨ ਚੱਲਦੀ ਰਹੀ, ਮੈਂ ਕੋਈ ਗੌਰ ਨਹੀਂ ਕੀਤੀ। ਫਿਰ ਇਹੀ ਕੰਮ ਰਾਤ ਨੂੰ ਜਿਹੜਾ ਹੈ ਡਿਨਰ ਟਾਈਮ ਇੱਕ ਦੋ ਵਾਰੀ ਹੋਇਆ। ਉਸੇ ਤਰੀਕੇ ਨਾਲ ਮੈਂ ਔਖੇ ਔਖੇ ਸਾਹ ਜਦੋਂ ਆਉਂਦੇ ਸੀ, ਮੈਂ ਲੰਬੇ ਲੰਬੇ ਸਾਹ ਲੈ ਕੇ ਉਹਨੂੰ ਟਿਕਾ ਲੈਂਦਾ ਸੀ। ਤੇ ਇੱਕ ਦਿਨ ਨਹੀਂ ਟਿਕਿਆ ਤੇ ਮੇਰੇ ਅੰਦਰੋਂ ਵੈਸੇ ਕੋਈ ਕਿਸਮ ਦੀ ਇੰਟਿਊਸ਼ਨ ਕਹਿ ਲਓ, ਆਵਾਜ਼ ਕਹਿ ਲਓ ਆਈ ਵੀ ਚੱਲ ਵੀ ਇਹ ਕੰਮ ਖਰਾਬ ਨਾ ਹੋਵੇ। ਬੱਚੇ ਤਾਂ ਦੋਨੇ ਕੈਨੇਡਾ ਰਹਿੰਦੇ ਨੇ। ਮੈਂ ਆਪਦੀ ਬੀਵੀ ਨੂੰ ਕਿਹਾ ਕਿ ਮੈਂ ਜਰਾ ਹਸਪਤਾਲ ਚੈੱਕ ਕਰਾ ਕੇ ਆਉਣਾ ਹੈ, ਨੇੜੇ ਘਰ ਦੇ ਹਸਪੀਟਲ ਚਲਾ ਗਿਆ।
ਉਹਨਾਂ ਨੇ ਈ ਸੀ ਜੀ ਕਰਕੇ ਮੈਨੂੰ ਕਹਿੰਦੇ ਜੀ ਕਿਸੇ ਨੂੰ ਬੁਲਾ ਲਓ, ਤੁਸੀਂ ਤੁਸੀਂ ਕਿਸੇ ਵੱਡੇ ਹਸਪਤਾਲ ਜਾਓ, ਸਾਡੇ ਕੋਲ ਹਾਰਟ ਦਾ ਕੋਈ ਸਪੈਸ਼ਲਿਸਟ ਨਹੀਂ। ਤੇ ਇਨ ਦਾ ਮੀਨ ਟਾਈਮ ਮੇਰੀ ਇੱਕ ਪੀ ਐਚ ਡੀ ਦੀ ਸਟੂਡੈਂਟ ਜਿਹੜੀ ਪੁਰਾਣੀ, ਅੱਜ ਕੱਲ੍ਹ ਤਾਂ ਉਹ ਅ, ਜਿਹੜੀ ਲੈਕਚਰਰ ਹੈ doctor Parul Raizada, head of the department ਹੈ ਰਾਦਰ ਪੱਤਰਕਾਰੀ ਦੀ, ਉਹ ਤੇ ਮੇਰੀ ਬੀਵੀ ਦੋਨੇ ਪਹੁੰਚ ਗਏ। ਤੇ ਉਹ ਇਨ ਦਾ ਮੀਨ ਟਾਈਮ ਮੇਰੇ ਮਨ 'ਚ ਆਇਆ ਕਿ ਇੱਕ ਵੱਡਾ ਹਸਪਤਾਲ ਹੈ ਪਾਰਕ, ਉਹਦੇ ਵਿੱਚ ਮੇਰੇ ਦੋਸਤ ਦਾ ਬੇਟਾ heart the head of the department ਹੈ ਤੇ ਡੀਐਮ ਹੈ। ਤੇ ਮੈਂ ਉਹਨੂੰ ਕਿਹਾ ਕਿ ਉਹਨਾਂ ਨੂੰ ਫੋਨ ਕਰ ਲਓ ਡਾਕਟਰ ਜਗਵੀਰ ਨੂੰ। ਉਹ ਵੀਹ ਪੱਚੀ ਮਿੰਟ 'ਚ ਉਹ ਪਹੁੰਚੇ, ਉਹਨਾਂ ਨੂੰ ਅਸੀਂ ਐਮਰਜੈਂਸੀ 'ਚ ਪਹੁੰਚੇ ਤੇ ਉਹਨਾਂ ਨੇ ਜਿਹੜਾ ਹੈ ਮੈਨੂੰ ਈਕੋ ਵਗੈਰਾ ਕਰਕੇ ਜੋ ਵੀ ਟੈਸਟ ਹੁੰਦੇ ਨੇ, ਕਹਿੰਦੇ ਜੀ ਤੁਹਾਡਾ ਅੱਜ ਹੀ ਐਂਜੀਓਗ੍ਰਾਫੀ ਕਰਨੀ ਪਏਗੀ। ਠੀਕ ਹੈ, ਮੈਂ ਕਿਹਾ ਜੋ ਤੁਹਾਨੂੰ ਠੀਕ ਲੱਗਦਾ, ਬਸ ਮੇਰਾ ਮੈਨੂੰ ਸਾਹ ਠੀਕ ਆਉਣਾ ਚਾਹੀਦਾ। ਇਨ ਦਾ ਮੀਨ ਟਾਈਮ ਮੈਂ ਤੁਹਾਨੂੰ ਦੱਸਾਂ, ਜੀ, ਕਿਉਂਕਿ ਇਹੀ ਤੁਹਾਡੇ ਕੰਮ ਦੀਆਂ ਗੱਲਾਂ ਨੇ ਕਿ ਕੀ ਹੁੰਦਾ ਹੈ। ਸਾਹ ਔਖਾ ਜਿਹਾ ਔਰ ਠੰਡ ਇੰਨੀ, ਤਰੇਲੀਆਂ ਆਉਣੀਆਂ ਸ਼ੁਰੂ ਹੋ ਗਈਆਂ ਔਰ ਜਕੜਨ ਇੰਨੀ ਜ਼ਿਆਦਾ, ਥੋੜ੍ਹਾ ਜਿਹਾ ਦਰਦ ਹੋਣਾ ਸ਼ੁਰੂ ਹੋ ਗਿਆ, ਮਤਲਬ ਕਿ ਅਟੈਕ ਵੱਲ ਨੂੰ ਵੱਧ ਰਹੀ ਸੀ ਸਿਚੁਏਸ਼ਨ। ਇੱਕੋ ਦਮ ਉਹਨਾਂ ਨੇ ਮੈਨੂੰ ਜਿਹੜੇ ਨੇ ਦੋ ਤਿੰਨ ਇੰਜੈਕਸ਼ਨ ਦਿੱਤੇ, ਪਤਾ ਨਹੀਂ ਕੀ ਕੀਤਾ, ਉਹ ਤਾਂ ਉਹਨਾਂ ਨੂੰ ਪਤਾ ਡਾਕਟਰਾਂ ਨੂੰ। ਖੈਰ ਉਹਨਾਂ ਦੇ ਮੁਤਾਬਕ ਵੀ ਇਮੀਡੀਏਟ ਰਿਲੀਫ ਦੇਣ ਲਈ ਸੀ, ਪਰ ਮੈਨੂੰ ਕੋਈ ਰਿਲੀਫ ਨਹੀਂ ਹੋਇਆ ਸੀ। ਤੇ ਉਹ ਲੈ ਗਏ ਤੇ ਐਂਜੀਓਗ੍ਰਾਫੀ ਕਹਿੰਦੇ ਕਰਾਂਗੇ। ਤੇ ਮੈਂ ਸੁਣਿਆ ਸੀ ਜਿੰਨਾ ਕੁ ਡਾਕਟਰਾਂ ਤੋਂ ਵੀ ਐਂਜੀਓਗ੍ਰਾਫੀ ਤਾਂ ਇੱਕ ਕਿਸਮ ਦਾ ਟੈਸਟ ਹੁੰਦਾ। ਮੈਂ ਕਿਹਾ ਚਲੋ ਬਈ ਚੱਲਦੇ ਹਾਂ, ਤੇ ਉਹ ਕਰ ਵੀ ਕੀ ਸਕਦੇ ਹੁੰਦੇ ਹਾਂ। ਤੇ ਉੱਥੇ ਉਹਨਾਂ ਨੇ ਕੋਈ ਨਾੜ ਜਿਹੇ ਤੋਂ ਜੋ ਪਾਇਆ ਫਲੂਇਡ ਟਾਈਪ, ਤੇ ਕਾਫੀ ਟਾਈਮ ਲੱਗ ਗਿਆ। ਤੇ ਮੈਂ ਕਿਹਾ ਡਾਕਟਰ ਸਾਹਿਬ ਨੂੰ, ਡਾ- ਡਾਕਟਰ ਅਦਰਵਾਈਜ਼ ਤਾਂ ਸਾਡਾ ਅਮ, ਬੇਟਾ ਹੈ, ਅਸੀਂ ਕੈਂਪਸ 'ਚ ਬਹੁਤ ਚਿਰ ਇਕੱਠੇ ਰਹੇ ਹਾਂ, ਸਾਡੇ ਹੱਥਾਂ 'ਚ ਜੰਮਿਆ ਪਲਿਆ, ਤੇ ਲੇਕਿਨ ਬਹੁਤ ਵਧੀਆ ਡਾਕਟਰ ਹੈ, ਹਰ- ਹਰਸਿਮਰਨ ਉਹਦਾ ਨਾਮ ਹੈ, ਜਿਹੜਾ ਅੱਜ ਕੱਲ੍ਹ ਪਟਿਆਲਾ ਪਾਰਕ 'ਚ ਹੈ। ਤੇ ਉਹ ਮੈਨੂੰ ਕਹਿੰਦਾ ਅੰਕਲ ਥੋੜ੍ਹਾ ਚਿਰ ਹੋਰ ਤੁਸੀਂ ਪੇਸ਼ੈਂਸ ਰੱਖੋ। ਅਸਲ ਦੇ ਵਿੱਚ ਹੋ ਕੀ ਰਿਹਾ ਸੀ ਕਿ ਮੁੰਡਾ ਉਹ ਘਰ ਦਾ ਸੀ, ਇਸ ਕਰਕੇ ਉਸਨੇ ਸਟੈਂਟ ਪਾਉਣ ਦੀ ਬਜਾਏ ਬਲੂਨ ਥੈਰੇਪੀ ਕੋਈ ਹੁੰਦੀ ਹੈ, ਬਲੂਨਿੰਗ ਨਾਲ ਬਲੋਕੇਜ ਖੋਲ੍ਹਣ ਦੀ ਕੋਸ਼ਿਸ਼ ਕਰ ਰਿਹਾ ਸੀ ਤੇ ਆਖਰ ਉਹ ਖੁੱਲ੍ਹ ਗਿਆ। ਤੋ ਮੈਂ ਚਲੋ ਕਈ ਦਿਨ ਹਸਪੀਟਲ ਰਿਹਾ ਤੇ ਤੁਹਾਡੇ ਕੋਲ ਹੁਣ ਮੈਂ ਆ ਗਿਆ। ਅੱਜ ਮੈਂ ਆਪਦਾ ਇਸ ਤੋਂ ਪਹਿਲਾਂ ਟੀਵੀ ਪ੍ਰੋਗਰਾਮ ਵੀ ਸ਼ੁਰੂ ਕਰ ਲਿਆ, ਤਕਰੀਬਨ ਦਸ ਕੁ ਦਿਨ ਦਾ ਪ੍ਰੋਸੈਸ ਜਾਂ ਰੈਸਟ ਕਰ ਲਓ ਜੋ ਮਰਜ਼ੀ। ਤੇ ਕਿਉਂਕਿ ਦਿਲ ਨਹੀਂ ਕਰਦਾ ਜ਼ਿਆਦਾ ਰੈਸਟ ਲੈਣ ਨੂੰ, ਹਾਲਾਂਕਿ ਠੰਡ ਹੈ, ਕਿਹਾ ਵੀ ਗਿਆ ਸੀ ਧਰਮ ਪਤਨੀ ਵੱਲੋਂ ਵੀ ਬਸ ਕਰੋ ਹਲੇ ਹੋਰ ਕਰ ਲਿਓ ਕਿਸੇ। ਮੈਂ ਕਿਹਾ ਨਹੀਂ, ਜਿਹੜੀ ਹੈ ਮੈਂ ਹੁਣ ਜ਼ਿਆਦਾ ਰੈਸਟ ਨਹੀਂ ਕਰ ਸਕਦਾ, ਕੰਮ ਸ਼ੁਰੂ ਕਰੀਏ। ਸੋ ਇਹਦੇ ਚ ਦੋ ਤਿੰਨ ਨੁਕਤੇ ਮੈਂ ਤੁਹਾਨੂੰ ਦੱਸਣੇ ਚਾਹੁੰਦਾ। ਇਹ ਤਾਂ ਮੇਰੀ ਸਟੋਰੀ ਸੀ।
ਥੋੜ੍ਹੀ ਕੀ ਉੱਥੋਂ ਵੈਸੇ ਮੈਂ ਕ- ਕਿਉਂਕਿ ਫੋਨ ਬੜੇ ਆ ਰਹੇ ਸੀ, ਮੈਂ ਫੇਸਬੁੱਕ ਤੇ ਪਾਤਾ ਕਿ ਜੀ ਮੈਂ ਹਸਪੀਟਲ 'ਚ ਆ। ਉਹ ਅ, ਫੋਨ ਤਾਂ ਇਹ ਆ ਰਹੇ ਸੀ ਵੀ ਤੁਸੀਂ ਟੀਵੀ ਤੇ ਕਿਉਂ ਨਹੀਂ ਆਉਂਦੇ, ਤੇ ਬਲਕਿ ਜ਼ਿਆਦਾ ਫੋਨ ਆਉਣ ਲੱਗ ਗਏ, ਦੋਸਤ ਮਿੱਤਰ ਮਿਲਣ ਆਉਣ ਲੱਗ ਗਏ। ਚਲੋ ਦਿਲ ਲੱਗਿਆ ਰਿਹਾ। ਅ, ਵਿਧਾਨ ਸਭਾ ਦੇ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਆ ਗਏ, ਕਾਫੀ ਚਿਰ ਬੈਠੇ ਰਹੇ। ਹੋਰ ਬੜੇ ਸਾਰੇ ਦੋਸਤ ਮਿੱਤਰ, ਅ, ਜਗਜੀਤ ਸਿੰਘ ਦਰਦੀ, ਇਹ ਤਾਂ ਕਈ ਵਾਰੀ ਆਏ, ਇਹਨਾਂ ਦਾ ਪਰਿਵਾਰ ਆਇਆ। ਤੋ ਤੋ ਇਹ ਸਾਰਾ ਚੱਲਦਾ ਰਿਹਾ ਸਿਲਸਿਲਾ। ਲੇਕਿਨ ਇਹਦੇ ਬਾਰੇ ਮੈਂ ਹੁਣ ਜ਼ਿਆਦਾ ਗੱਲ ਨਹੀਂ ਕਰਨੀ। ਗੱਲ ਤਾਂ ਮੈਂ ਇਹ ਕਰਨੀ ਚਾਹੁੰਦਾ ਹਾਂ ਕਿ ਦੋ ਨੁਕਤੇ ਸਮਝਣ ਦੀ ਗੱਲ। ਇੱਕ ਤਾਂ ਇਹ ਕਿ ਆਪਣੀ ਏਜ ਨੂੰ ਜ਼ਰੂਰ ਪਛਾਣੋ। ਜੇ ਤੁਸੀਂ ਯੰਗ ਹੋ ਤਾਂ ਆਪਣੇ ਮਾਪਿਆਂ ਨੂੰ ਕਹੋ ਕਿ ਇਹ ਪਤਾ ਨਹੀਂ ਲੱਗਦਾ ਹੁੰਦਾ, ਕਿਉਂਕਿ ਉਹ ਤੋਂ ਬਾਅਦ ਜੋ ਮੈਂ ਪੜ੍ਹਿਆ ਸੁਣਿਆ, ਡਾਕਟਰਾਂ ਨੇ ਦੱਸਿਆ, ਠੰਡ ਦਾ ਠੰਡ 'ਚ ਨਾੜਾਂ ਸੁੰਗੜ ਜਾਂਦੀਆਂ ਨੇ, ਇਸ ਕਰਕੇ ਇਹ ਪ੍ਰੋਬਲਮ ਹੋਈ ਸੀ। ਤੋ ਇੱਕ ਤਾਂ ਠੰਡ ਤੋਂ ਬਚਣ ਦੀ ਸੱਚਮੁੱਚ ਹੀ ਲੋੜ ਹੈ। ਦੂਜੀ ਗੱਲ, ਠੰਡ ਤੋਂ ਤੁਸੀਂ ਬਚ ਗਏ। ਦੂਜੀ ਗੱਲ ਇੱਕ ਹੋਰ ਹੈ ਕਿ ਜਿਹੜਾ ਇੰਡੀਕੇਸ਼ਨ, ਸੰਕੇਤ ਜਿਹੜਾ ਨੇਚਰ ਦਿੰਦੀ ਹੈ, ਕੁਦਰਤ ਦੇ ਸੰਕੇਤ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਕੁਦਰਤ ਦਾ ਸੰਕੇਤ ਮੈਨੂੰ ਕਈ ਵਾਰੀ ਆਇਆ ਸੀ ਕਿ ਤੁਸੀਂ ਬਚੋ, ਤੇ ਉਸ ਦਿਨ ਵੀ ਜਿੱਦਾਂ ਇਹ ਜ਼ਿਆਦਾ ਲੰਬਾ ਸਮਾਂ ਨਹੀਂ ਠੀਕ ਹੋਇਆ, ਉਦੋਂ ਵੀ ਕੁਦਰਤ ਨੇ ਮੈਨੂੰ ਹੀ ਕਿਹਾ ਵੀ ਚੱਕ ਗੱਡੀ ਵੀ ਜਾ ਤੂੰ। ਇਕੱਲਾ ਹੀ ਗਿਆ ਮੈਂ ਹਸਪਤਾਲ। ਤੇ ਡਾਕਟਰ ਇਹ ਕਹਿੰਦੇ ਨੇ ਕਿ ਜੇ ਨਹੀਂ ਆਉਂਦੇ, ਬਹੁਤ ਵਾਰ ਅਸੀਂ ਰਾਤ ਨੂੰ ਸੌਂ ਜਾਂਦੇ ਹਾਂ ਵੀ ਚਲ ਕੋਈ ਨੀ ਸਵੇਰੇ ਦੇਖਾਂਗੇ, ਤੇ ਉਹ ਜਿਹੜਾ ਸਾਇਲੈਂਟ ਅਟੈਕ ਇਹੀ ਹੁੰਦਾ ਨਾ, ਆਪਾਂ ਕਹਿੰਦੇ ਹਾਂ ਸਵੇਰੇ ਬੰਦਾ ਸੁੱਤਾ ਪਿਆ ਰਹਿ ਗਿਆ, ਇਹੀ ਹੁੰਦਾ ਉਹ। ਤੇ ਉਹ ਜਿਹੜਾ ਹੈ ਮੈਨੂੰ ਪਤਾ ਨਹੀਂ ਕੀ ਸੁਮੱਤ ਦਿੱਤੀ ਰੱਬ ਨੇ ਤੇ ਮੈਂ ਚਲਿਆ ਗਿਆ ਤੇ ਬਚਾਅ ਹੋ ਗਿਆ। ਨੰਬਰ ਦੋ, ਇਹੀ ਨੁਕਤਾ ਤੁਹਾਡੇ ਲਈ ਹੈ ਕਿ ਜੇ ਤੁਹਾਡੇ ਮਾਤਾ ਪਿਤਾ ਜਾਂ ਜੇ ਤੁਸੀਂ ਮੇਰੀ ਏਜ ਦੇ ਹੋ, ਮੈਂ ਪਹਿਲਾਂ ਕਹਿ ਚੁੱਕਿਆ, ਤਾਂ ਤੁਸੀਂ ਆਪ ਇਹਨੂੰ ਇਗਨੋਰ ਨਾ ਕਰੋ ਇਮੀਡੀਏਟਲੀ। ਬਹੁਤ ਵਾਰ ਅਸੀਂ ਨਹੀਂ ਜਾਣਾ ਚਾਹੁੰਦੇ, ਠੰਡ ਹੈ, ਕਿਹੜਾ ਜਾਊ, ਇਹ ਕੀ ਸੋਚਣਗੇ, ਯਾਰ ਨਹੀਂ ਵਿਚਾਰੀ ਇਹ ਮੇਰੀ ਧਰਮ ਪਤਨੀ ਕੀ ਕਹੂਗੀ, ਇਕੱਲੀ ਹੈ, ਜੋ ਬਹੁਤ ਗੱਲਾਂ ਤੁਹਾਡੇ ਮਨ ਚ ਆਉਣਗੀਆਂ। ਬਿਲਕੁਲ ਨਹੀਂ। ਹਾਂ, ਜੇ ਸਾਰੀ ਉਮਰ ਲਈ ਇਕੱਲੇ ਛੱਡਣਾ ਫਿਰ ਤੁਹਾਡੀ ਮਰਜ਼ੀ ਹੈ, ਜੇ ਕੁਝ ਦਿਨ ਲਈ ਕਰਨਾ ਫਿਰ ਠੀਕ ਹੈ। ਤੀਜੀ ਗੱਲ ਮੈਂ ਸੋਚ ਰਿਹਾ ਸੀ ਕਿ ਇਹਦੇ ਤੇ ਮੈਂ ਵੱਖਰੀ ਗੱਲ ਕਰੂੰ। ਬੰਦੇ ਕੋਲ ਨਾ ਪੈਸਾ ਤਾਂ ਹੋਣਾ ਚਾਹੀਦਾ ਹੈ, ਇਨਫ ਪੈਸਾ ਤੁਹਾਡੇ ਕੋਲ ਹੋਣਾ ਚਾਹੀਦਾ ਹੈ ਇਸ ਤਰ੍ਹਾਂ ਦੀ ਐਮਰਜੈਂਸੀ ਨੂੰ ਡੀਲ ਕਰਨ ਲਈ। ਤੁਹਾਡੇ ਕੋਲ ਇੰਸ਼ੋਰੈਂਸ ਆਵੇ ਹੋਰ ਵੀ ਚੰਗੀ ਗੱਲ ਹੈ, ਲੇਕਿਨ ਇੰਸ਼ੋਰੈਂਸ ਵਾਲੀ ਕੰਪਨੀਆਂ ਜੋ ਕਰਦੀਆਂ ਨੇ ਉਹਦਾ ਵੀ ਤੁਹਾਡੇ ਖਿਆਲ ਰੱਖਣ ਦੀ ਲੋੜ ਹੈ। ਲੇਕਿਨ ਖਾਸ ਤੌਰ ਤੇ ਤੁਹਾਡੇ ਕੋਲ ਇਸ ਤਰ੍ਹਾਂ ਦੀ ਐਮਰਜੈਂਸੀ ਲਈ ਕੁਛ ਨਾ ਕੁਛ ਚਾਹੀਦਾ। ਸੋ ਐਕਸਟਰਾ ਐਫਰਟ, ਐਕਸਟਰਾ ਮਨੀ ਦੀ ਗੱਲ ਜ਼ਰੂਰ, ਜਾਂ ਮਨੀ ਨੂੰ ਬਚਾ ਕੇ ਰੱਖਣ ਦੀ ਗੱਲ ਜਿਹੜਾ ਬਰਸਾਤ ਲਈ ਜਿਵੇਂ ਕਹਿੰਦੇ ਨੇ ਕੁਛ ਬਚਾ ਕੇ ਰੱਖੋ ਅਨਾਜ, ਬਿਲਕੁਲ ਉਸ ਤਰ੍ਹਾਂ ਦੀ ਗੱਲ ਜ਼ਰੂਰ ਹੋਣੀ ਚਾਹੀਦੀ ਹੈ। ਬਾਕੀ ਦੇਖੋ, ਸਾਰੇ ਕੁਛ ਦੇ ਬਾਵਜੂਦ ਤਾਂ ਆਪਾਂ ਕਹਿੰਦੇ ਆ, ਇਹ ਗੱਲ ਤਾਂ ਮੰਨਣੀ ਪਊਗੀ, ਗੁਰਬਾਣੀ ਵੀ ਕਹਿੰਦੀ ਹੈ, ਲਗਭਗ ਸਾਰੇ ਧਰਮ ਕਹਿੰਦੇ ਨੇ, ਜੋ ਲਿਖਿਆ ਹੈ, ਜਿੰਨੇ ਸਵਾਸ ਲਿਖੇ ਨੇ ਉਨੇ ਹੀ ਆਉਣੇ ਨੇ, ਇਹ ਗੱਲ ਤਾਂ ਹੈ ਬਿਲਕੁਲ ਠੀਕ। ਪਰ ਇਹ ਗੱਲ ਵੀ ਠੀਕ ਹੈ ਕਿ ਅਸੀਂ ਜੇ ਆਪਣੇ ਆਪ ਨੂੰ ਠੀਕ ਰੱਖਣ ਦੀ ਕੋਸ਼ਿਸ਼ ਕਰਾਂਗੇ ਤਾਂ ਵੀ ਤਾਂ ਨੇਚਰ ਸਾਡਾ ਸਾਥ ਦੇਊ ਤੇ ਅਸੀਂ ਸਹੀ ਤਰੀਕੇ ਨਾਲ ਚੱਲਾਂਗੇ। ਮੇਰਾ ਇੱਕ ਦੋਸਤ ਪਤਾ ਲੈਣ ਆਇਆ, ਉਹਦੀ ਬੜਾ ਮੁਸ਼ਕਲ ਮੈਂ ਦੇਖਿਆ ਉਹਨਾਂ ਨੂੰ, ਕਿਉਂਕਿ ਉਹਨਾਂ ਦੇ ਫਰੋਜ਼ਨ ਸ਼ੋਲਡਰ ਦੀ ਪ੍ਰੋਬਲਮ ਆ ਗਈ, ਆਪਰੇਸ਼ਨ ਠੀਕ ਨਹੀਂ ਹੋਇਆ ਤੇ ਬੜਾ ਮੁਸ਼ਕਲ, ਇੱਕ ਕਿਸਮ ਦੇ ਹੈਂਡੀਕੈਪ ਹੋ ਗਏ। ਤੇ ਮੈਂ ਸੋਚ ਰਿਹਾ ਸੀ ਜੇ ਇੱਕ ਪੰਜ ਮਿੰਟ ਵੀ ਅਸੀਂ ਬਾਹਾਂ ਹਿਲਾਉਂਦੇ ਰਹਿੰਦੇ ਸਾਰੀ ਜ਼ਿੰਦਗੀ ਤਾਂ ਮਤਲਬ ਇਹ ਪ੍ਰੋਬਲਮ ਨਹੀਂ ਆਉਣੀ ਸੀ। ਉਹ ਤਾਂ ਜਿਹੜਾ ਜਿਹੜਾ ਪਾਰਟ ਤੁਸੀਂ ਖਰਾਬ ਹੁੰਦਾ ਉਹ ਉਦੋਂ ਹੀ ਹੁੰਦਾ ਜਦੋਂ ਅਸੀਂ ਉਹਨੂੰ ਯੂਜ਼ ਨਹੀਂ ਕਰਦੇ। ਤੇ ਉਹਨੂੰ ਤੁਸੀਂ ਸੋ ਥੋੜ੍ਹੀ ਬਹੁਤੀ ਕਸਰਤ ਜਿਹੜੀ ਹੈ, ਬਟ ਲਾਈਟ, ਉਮਰ ਦੇ ਮੁਤਾਬਕ, ਇਹ ਨਹੀਂ ਕਿ ਤੁਸੀਂ ਜਿੰਮ ਜਾਓ। ਵੈਸੇ ਜਿੰਮ ਜਾਣ ਵਾਲੇ ਵੀ ਹੈਗੇ ਨੇ ਸਾਡੇ, ਸਾਡੇ ਔਲਖ ਸਾਹਿਬ ਵਾਈਸ ਚਾਂਸਲਰ ਸਾਹਿਬ ਕਾ ਹਾਲੇ ਤੱਕ ਜਿੰਮ ਜਾਂਦੇ ਨੇ ਬਿਆਸੀ ਸਾਲ ਦੀ ਉਮਰ 'ਚ। ਲੇਕਿਨ ਤੁਸੀਂ ਆਪਦੀ ਸਿਹਤ ਦੇਖਣੀ ਹੈ ਵੀ ਜਿੰਮ ਜਾ ਸਕਦੇ ਹੋ, ਬਹੁਤ ਸਾਰੇ ਲੋਕ ਜਾਂਦੇ ਨੇ ਫੋਰਨ 'ਚ ਤਾਂ ਮੈਂ ਬਹੁਤ ਸਾਰੇ ਦੇਖੇ ਨੇ, ਲੇਕਿਨ ਹਲਕੀ ਐਕਸਰਸਾਈਜ਼ ਤਾਂ ਤੁਸੀਂ ਘਰ ਵੀ ਕਰ ਸਕਦੇ ਹੋ। ਸੋ ਬਹੁਤ ਸਾਰੀਆਂ ਗੱਲਾਂ ਨੇ, ਅੱਜ ਇੰਨਾ ਹੀ ਕਿਉਂਕਿ ਵੀਡੀਓ ਲੰਬੀ ਹੋ ਜੂਗੀ ਤੇ ਫਿਰ ਆਪਾਂ ਇਹ ਤੇ ਕਦੇ ਗੱਲ ਕਰਾਂਗੇ। ਸੋ ਮੈਂ ਆਸ ਕਰਦਾ ਕਿ ਤੁਸੀਂ ਤੇ ਤੁਹਾਡੇ ਮਾਪੇ ਇਹ ਖਿਆਲ ਰੱਖਣਗੇ। ਜੋ ਮੇਰੇ ਨਾਲ ਹੋਇਆ, ਮੈਂ ਤਾਂ ਬਚ ਗਿਆ, ਪਰ ਮੈਂ ਚਾਹੁੰਦਾ ਕਿ ਤੁਸੀਂ ਸਾਰੇ ਤੰਦਰੁਸਤ ਰਹੋ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।